ਤੇ ਦੀਦੀ ਲੜੋਈ ਤੋਂ ਬਹੁਤ ਜਾਣੇ ਬਲੌਗ ਦੇਖਦੇ ਆ ਸਾਡਾ।
ਹਾਂਜੀ ਹਾਂਜੀ।
ਤੇ ਇਹ ਮੇਰੇ ਤਾਇਆ ਜੀ ਦੀ।
ਸਾਡੀ ਆਪਣੀ ਕੁੜੀ ਆ।
ਲਾ ਲਾ ਸਾਨੂੰ ਤਾਂ ਚੌਂਕੀ ਜਾਂਦਾ ਤੇਰੇ ਵੀ ਲੱਗੇ।
ਤੇ ਬੇਸ਼ੱਕ ਹੈਗੇ ਅਨਮੈਰਿਡ ਆ, ਬਟ ਫਿਰ ਵੀ ਜਿਹੜੇ ਸ਼ੌਂਕ ਨੇ ਪੂਰੇ ਕਰਨੇ ਚਾਹੀਦੇ ਨੇ, ਇਸ ਕਰਕੇ ਮੈਂ ਆਪਣਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? I hope ਸਾਰੇ ਜਾਣੇ ਵਧੀਆ ਔਰ ਘੈਂਟ ਹੋ ਗਏ ਆਪਣੇ ਆਪਣੇ ਘਰੇ। ਹਾਂਜੀ, ਆਪਣੇ ਆਪਣੇ ਘਰੇ ਹੀ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਕਿਉਂਕਿ ਅੱਜ ਤੋਂ ਬਾਅਦ ਜਿਹੜਾ ਵੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੂਗਾ, ਮੈਂ ਨੈਕਸਟ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਬੋਲਿਆ ਕਰੂੰਗੀ। ਤੇ ਅੱਜ ਦੀ ਵੀਡੀਓ ਕਰਦੇ ਹਾਂ ਆਪਾਂ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਗਾਇਜ਼, ਅਗਰ ਤੁਸੀਂ ਵੀ ਇੰਸਟਾਗ੍ਰਾਮ, ਸਨੈਪਚੈਟ ਜਾਂ WhatsApp hack ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਪੰਜਾਬੀ ਫਾਲੋਅਰ ਲੈਣਾ ਚਾਹੁੰਦੇ ਹੋ ਜਾਂ ਫਿਰ ਇਹ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਮੈਂ ਨੀਚੇ ਆਈਡੀ ਮੈਂਸ਼ਨ ਕਰ ਰਹੀ ਹਾਂ, ਮਨਪ੍ਰੀਤ ਸਿੰਘ ਜ਼ੀਰੋ ਦੋ ਜ਼ੀਰੋ ਦੋ, ਫੁੱਲੀ ਟਰਸਟਡ ਪੇਜ ਆ, ਵਧੀਆ ਕੰਮ ਆ ਵੀਰੇ ਦਾ। ਜਲਦੀ ਜਾਓ, ਫੋਲੋ ਜ਼ਰੂਰ ਕਰਿਓ, ਬਟ ਆਪਣੀ ਰਿਸਕ ਤੇ ਕਰਿਓ। ਬਹੁਤ ਵਧੀਆ ਇਹਨਾਂ ਦਾ ਕੰਮ ਹੈਗਾ। ਕਦੇ ਤੁਸੀਂ ਆਪਣਾ
ਆ ਛੋਟੇ ਹਾਥੀ ਆ, ਇੱਕ ਗੱਲ ਨਹੀਂ ਸਮਝ ਆਈ, ਆ ਥੱਲੋਂ ਬੇਸ ਕਿਉਂ ਹਿੱਲੀ ਜਾਂਦਾ? ਫੋਨ ਦਾ ਫਰੇਮ ਜਾਂ ਕਿੱਧਰ ਜਾਈ ਜਾਂਦਾ? ਟਾਂ ਥਾਂ ਟਾਂ ਥਾਂ ਕਿਉਂ ਹੋਈ ਜਾਂਦਾ ਵਾ? ਕੀ ਥੱਲੇ ਸਪਰਿੰਗ ਲਾਏ ਨੇ? ਛੋਟੇ ਹਾਥੀ ਟਿਕ ਜਾ, ਵੇਖੀ ਕਿਤੇ ਤੇਰਾ ਨਾ ਕੋਈ WhatsApp hang ਕਰਵਾ ਲੇ, ਫਿਰ ਵੇਖਦੀ ਰਹੇਂਗੀ ਆਲਾ ਦੁਆਲਾ। ਕਿਉਂ ਵੀਡੀਓ ਤੋਂ ਬਿਨਾਂ ਰੋਮਾਂਸ ਨਹੀਂ ਹੁੰਦਾ? ਕੀ ਕਰਨ ਡਿਆ ਵਾ? ਉਧਰ ਉਹ ਪ੍ਰਮੋਸ਼ਨਾਂ ਕਰ ਕਰਕੇ ਪੈਸੇ ਕਮਾਈ ਜਾਂਦੀ ਹੈ, ਤੂੰ ਉਹਦੀ ਯਾਦ ਵਿੱਚ ਮਰ ਜਾਣਿਆ ਦੂਜੀਆਂ ਲੱਭੀ ਫਿਰਦਾ ਏ। ਇਹ ਵੀ ਐਵੇਂ ਹੀ ਕਰੂਗੀ, ਵਿਊਜ਼ ਲੈ ਕੇ ਤੇਰੇ ਚਿੱਤੜਾਂ ਤੇ ਲੱਤ ਮਾਰ ਕੇ ਗਾਂਹ ਜਾਊਗੀ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੇਰੇ ਸਿਸਟਰ ਆਏ ਨੇ, ਦੀਦੀ ਹੁਣੀ ਹੈ ਲੜੋਈ ਤੋਂ। ਤੇ ਦੀਦੀ ਲੜੋਈ ਤੋਂ ਬਹੁਤ ਜਾਣੇ ਬਲੌਗ ਦੇਖਦੇ ਆ ਸਾਡਾ।
ਹਾਂਜੀ ਹਾਂਜੀ।
ਤੇ ਇਹ ਮੇਰੇ ਤਾਇਆ ਜੀ ਦੀ ਕੁੜੀ ਆ।
ਸਾਡੀ ਆਪਣੀ ਕੁੜੀ ਆ।
ਤੇ ਦੀਦੀ ਹੁਣੀ ਅੱਜ ਬੜੇ ਦਿਨਾਂ ਬਾਅਦ ਆਏ ਸਾਡੇ ਕੋਲ।
ਹਾਂਜੀ
ਹਾਂ, ਦੀਦੀ ਹੁਣੀ ਰਹਿੰਦੇ ਲਵਾਣੇ ਏਰੀਏ 'ਚ।
ਲਵਾਣਿਆਂ 'ਚ, ਹਾਂਜੀ। ਮੇਰੀ ਬਹਿਣੀ ਉੱਠਣੀ ਲਵਾਣਿਆਂ 'ਚ ਹੀ ਆ ਜ਼ਿਆਦਾ।
ਉਧਰ ਹੀ ਆ ਤੁਹਾਡੇ ਹਨਾ ਦੀ ਸਾਰੇ।
ਐਨਕਾਂ ਵਾਲੀ ਭੈਣ ਜੀ ਗੱਲਾਂ ਤਾਂ ਐਂ ਕਰਦੀ ਆ ਜਿਵੇਂ ਰੋਜ਼ ਦੇ ਦਸ ਬੰਦੇ ਮਾਰ ਕੇ ਹੀ ਸੌਂਦੀ ਹੋਵੇ। ਮਰੀ ਉੱਠਣੀ ਬੈਠਣੀ ਆ ਵੱਡੀ ਪ੍ਰਧਾਨ ਦੀ। ਕੱਪੀ ਪਰਿਵਾਰ ਨਾਲ ਬਹਿ ਬਹਿ ਕੇ ਸੰਗਤ ਦਾ ਅਸਰ ਹੋ ਹੀ ਗਿਆ ਤੇਰੇ ਤੇ ਵੀ ਫਿਰ।
ਦਾ ਦੀਦੀ ਮੰਮੀ ਲੱਗੀ। ਉਹ ਲੋ ਜੀ, ਲੋ ਜੀ, ਇੱਧਰ ਦੇਖੋ ਕਿੱਧਰ ਚੱਲੀ ਆ।
ऐसे करता है काम रसोई का, इतनी सफाई रखते हैं हम बहुत ज्यादा, क्योंकि ਸਾਡੇ रोड चलता है, बहुत कट्टा आता है, ਇਸ ਕਰਕੇ ਸਾਨੂੰ ਬਹੁਤ ਕੇਅਰ ਕਰਨੀ ਪੈਂਦੀ ਖਾਣੇ ਪੀਣੇ ਦੀ।
ਆਂਟੀ ਤੂੰ ਲਿਆਏਂਗੀ ਬੈਸਟ ਫੈਸ਼ਨ ਸੈਂਸ ਦਾ ਅਵਾਰਡ। ਪਰਪਲ ਸੂਟ ਨਾਲ ਫਰੋਜੀ ਚੂੜੀਆਂ, ਵਾਹ ਬੱਲੇ ਓ ਤੇਰੇ। ਨਾਲ ਤੈਨੂੰ ਬੁੜੇ ਬੜੇ ਜਵਾਨੀ ਚੜੀ ਹੈ ਜਿਹੜੀ ਤੂੰ ਫਰੋਜੀ ਰੰਗ ਦੀਆਂ ਚੂੜੀਆਂ ਪਾਈ ਫਿਰਦੀ ਆਂ, ਉਹ ਵੀ ਘਰੇ।
ਬੱਲੇ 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 ਬੱਲੇ, ਮੈਂ ਕਿਹਾ ਸਫਾਈ ਆ ਬਹੁਤ ਇੰਨੀ ਅੱਛੀ ਆ, ਵਾਓ, ਬਹੁਤ ਘੈਂਟ ਆ। ਪਾਣੀ ਫੜਾ ਗਲਾਸ।
पचास रुपया कट ओवर एक्टिंग के वजह।
ਪਾਣੀ ਫਿਲਟਰ ਦਾ, ਫੈਕਟਰ ਦਾ ਪੀ, ਟੂਟੀ ਦਾ ਪੀ।
ਮੋਟਰ ਦਾ ਵੀ ਪਾਣੀ ਸਾਰੇ ਰੰਗਾਂ ਦੇ ਆ।
ਮੰਮੀ, ਐਨਕ ਸੋਹਣੀ ਲੱਗਦੀ ਤੈਨੂੰ ਮੰਮੀ, ਸੱਚੀ। ਮੰਮੀ, ਲੈ ਲੈ ਐਨਕ ਤੂੰ, ਮੈਂ ਵੀ ਟੈਨਸ਼ਨ ਇਹਦੀ ਦੁਨੀਆਦਾਰੀ ਦੀ, ਜੋ ਕਹਿੰਦੀ ਕਹੀ ਚੱਲੇ।
ਹਾਂ ਹਾਂ, ਡੰਗਰਾ ਦਈ ਚੱਲ ਆਪਦੀ ਮਾਂ ਨੂੰ ਪੰਪ। ਹੋਰ ਕੀ, ਕੱਲ ਨੂੰ ਸ਼ਾਰਟ ਕੱਪੜੇ ਪਾ ਕੇ ਸੜਕਾਂ ਤੇ ਤੁਰੀ ਫਿਰੇ ਤੇ ਆਪਦੇ ਵਲੌਗ ਬਣਾਉਂਦੀ ਫਿਰੇ। ਹੈਗਾ ਵੀ ਇਹਦਾ ਚੈਨਲ ਕਿਰਨ ਬਾਲਾ, ਪਾਈ ਜਾਵੇ ਉਹਦੇ ਤੇ ਵੀਡੀਓ। ਲੋਕਾਂ ਦਾ ਕੀ ਆ, ਲੋਕੀ ਤਾਂ ਗਾਲਾਂ ਕੱਢੀ ਜਾਓਗੇ, ਤੁਸੀਂ ਬੇਸ਼ਰਮ ਹੋ ਕੇ ਗੰਦ ਪਾਈ ਚਲੋ।
ਹਾਂ, ਮੰਮੀ ਦੀ ਨਿਊ ਫਿਲਮ ਦੀ ਸ਼ੂਟਿੰਗ ਹੁੰਦੀ ਆ, ਨਵੀਂ ਮੂਵੀ ਲਾਂਚ ਕਰਨੀ ਮੰਮੀ ਨੇ।
ਮੂਵੀਆਂ ਬਾਅਦ ਚ ਨੂੰ ਰਿਲੀਜ਼ ਕਰਵਾ ਲਿਓ, ਪਹਿਲਾਂ ਬੁੜੀ ਦਾ ਦੰਦ ਤਾਂ ਲਵਾ ਲਓ, ਸਾਈਡ ਤੋਂ ਦੰਦ ਨਿਕਲਿਆ ਪਿਆ ਉਹਦਾ।
ਹੈ ਬਾਬੂ, ਕੇਕ ਕੱਟ ਹੋ ਗਿਆ?
ਤੇ ਹੁਣ ਆਪਾਂ ਖਾਂਦੇ ਪਏ।
ਅੱਛਾ, ਕੱਲਾ ਕੱਲਾ ਖਾਣ ਲੱਗਾ ਹੈ?
ਨਹੀਂ, ਸਾਡੇ ਤੋਂ ਬਿਨਾਂ ਥੋੜੀ।
ਹੂੰ ਹੂੰ।
ਬਾਬੂ ਨੂੰ ਸਾਲਿਆ ਏ ਜਵਾਕੜੀ ਆ ਦੁੱਧ ਪੀਂਦੀ। ਜੇ ਹਿਸਾਬ ਨਾਲ ਤੁਸੀਂ ਬੁੜੀ ਨੂੰ ਨੀਚੇ ਬਿਠਾਇਆ ਤੇ ਮੁੰਡੇ ਨੂੰ ਖੁੰਝੇ ਲਾਇਆ, ਮੈਨੂੰ ਤਾਂ ਲੱਗਦਾ ਕਿਲੋ ਦਾ ਕੇਕ ਤੁਸੀਂ ਦੋਨਾਂ ਨੇ ਆਪ ਹੀ ਖਾ ਲਿਆ ਹੋਊਗਾ ਆ, ਤੇਰੇ ਬਾਬੂ ਨੇ ਹੀ ਖਾਦਾ ਹੋਊਗਾ ਸਾਰੇ ਨਾਲੋਂ ਵੱਧ। ਮੇਰਾ ਬੱਡੇ ਐ।
ਦੇਖ ਲਾ ਲਾ ਸਾਨੂੰ ਦੱਸ ਚੌਂਕੀ ਜਾਂਦਾ ਤੇਰੇ ਵੀ ਲੱਗੇ।
ਕਾਲੀ ਜਾਮਣੇ, ਇੰਨਾ ਮਾਣ ਵੀ ਨਾ ਕਰ ਆਪਣੇ ਗੋਰੇ ਰੰਗ ਤੇ, ਉਹਦੇ ਨਾਲੋਂ ਜ਼ਿਆਦਾ ਫਾਊਂਡੇਸ਼ਨ ਤਾਂ ਤੇਰੇ ਮੂੰਹ ਤੇ ਚਮਕਦਾ ਵਾ। ਇੰਨਾ ਮਾਣ ਨਾ ਕਰਿਆ ਕਰ।
बात तो सही है, दौड़ना तो पड़ता है।
ਖਾਧੀ ਨਾ ਕਣੀ? ਨਹੀਂ ਨਹੀਂ ਖਾਧੀ ਨਹੀਂ ਸਾਨੂੰ। ਨਹੀਂ ਨਹੀਂ, ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਮਾਹੌਲ ਦਿਖਾਉਂਦੇ ਆ।
ਆਓ ਆਓ, ਉਹ ਵੀ ਮੰਗਵੀ ਹੋਊਗੀ ਜਿੰਨੀ ਜਿੰਨੀ ਖਾ ਲਈ ਆ, ਕਿਉਂਕਿ ਆਪਣੇ ਪੈਸੇ ਲਾਉਣ ਜੋਗੇ ਤੁਸੀਂ ਹੈ ਨਹੀਂ। ਗਰੀਬੀ ਦਾ ਕਾਰਡ ਜੋ ਦਿਖਾਣਾ ਹੁੰਦਾ ਫਿਰ।
Come on, please. Are you kidding? ਤੁਸੀਂ ਬੱਚੇ ਹੋ।
ਮੈਨੂੰ ਲੱਗਦਾ ਕਾਲੀ ਜਾਮਣੀ ਨੂੰ ਜ਼ਿਆਦਾ ਹੀ ਚਾਅ ਚੜ ਗਿਆ ਸੀ ਨਵੀਂ ਵਹੁਟੀ ਦੇ ਚੂੜੇ ਨੂੰ ਵੇਖ ਕੇ। ਆਪ ਵੀ ਵਿਆਹ ਤੋਂ ਪਹਿਲਾਂ ਹੀ ਚੂੜਾ ਪਾ ਕੇ ਨੱਚਣ ਲੱਗ ਗਈ, ਉਹਦੇ ਨਾਲ ਠੁਮਕੇ ਮਾਰਨ ਲੱਗ ਗਈ।
ਆਪਣੀ ਲਿਪਸਟਿਕ ਦਾ ਰੰਗ ਚੇਂਜ।
ਮੈਂ ਚੱਲੀ ਸੀ ਕਿਤੇ ਵਾਂਡੇ।
ਕਿੱਥੇ?
ਲਿਪਸਟਿਕ ਲੈ ਰਹੀ ਸੀ, ਪਰ ਮੈਨੂੰ ਕਲਰ ਦੇਖ ਕੇ
ਬੁੱਲੜੀ ਜਨਾਨੀਏ, ਬੁੱਲ ਕਾਲੇ ਕਾਲੇ ਕਰਕੇ ਨਾ ਅੱਗੇ ਆਇਆ ਕਰ, ਜਮਾਂ ਚੁੜੇਲ ਲੱਗਦੀ ਐ। ਐਵੇਂ ਕਿਸੇ ਜਵਾਕ ਨੂੰ ਡਰਾ ਕੇ ਬਹਿ ਜਾਏਂਗੀ ਪਤੰਦਰੀਏ।
ਗਏ ਸੀ ਉਹ ਜਾਣੀ ਕਿ ਜਿਹੜੇ ਸਮਾਨ ਵੇਚਦੇ ਨੇ, ਉੱਥੋਂ ਮੈਨੂੰ ਹੋਰ ਤਾਂ ਕੁਝ ਪਸੰਦ ਨਹੀਂ ਹੁੰਦਾ, ਸਿਰਫ ਲਿਪਸਟਿਕ ਮੇਰੀ ਫੇਵਰੇਟ ਹੈ। ਤੇ ਬੇਸ਼ੱਕ ਹੈਗੇ ਅਨਮੈਰਿਡ ਆ, ਬਟ ਫਿਰ ਵੀ ਜਿਹੜੇ ਸ਼ੌਂਕ ਹੁੰਦੇ ਪੂਰੇ ਕਰਨੇ ਚਾਹੀਦੇ ਨੇ, ਇਸ ਕਰਕੇ ਮੈਂ ਆਪਣਾ
ਅਨਮੈਰਿਡ ਨਹੀਂ ਐ ਤੂੰ, ਵਿਆਹ ਤੇਰਾ ਇੱਕ ਵਾਰੀ ਹੋ ਚੁੱਕਾ ਵਾ, ਰੰਗ ਲਲੀਆਂ ਤੂੰ ਮਨਾ ਚੁੱਕੀ ਆ, ਇਸ ਲਈ ਕਿਹਾ ਕਰ ਮੈਂ ਭੱਜ ਕੇ ਆ ਚੁੱਕੀ ਆ ਵਾਪਸ।
ਹਾਂਜੀ ਐਵਰੀਵਨ, ਸਕੂਟੀ ਨੂੰ ਆਪਾਂ ਇੱਥੇ ਡੱਕ ਦਿੱਤਾ ਐਂਡ ਅਸੀਂ ਉਸ ਤੋਂ ਬਾਅਦ ਗੱਲ ਕਰ ਰਹੀ ਸੀ ਮੈਂ ਆਪਣੀ ਲਿਪਸਟਿਕ ਦੀ। ਲਿਪਸਟਿਕ ਮੇਰੀ ਫੇਵਰੇਟ ਹੈ, ਠੀਕ ਹੈ। ਮੈਨੂੰ ਹੋਰ ਕੁਝ ਲਵਾਂ ਨਾ ਲਵਾਂ, ਲਿਪਸਟਿਕ ਹੋ ਗਿਆ, ਹੇਅਰ ਐਸੈਸਰੀ ਹੋ ਗਿਆ, ਮੈਂ ਸਿਰਫ ਜ਼ਿਆਦਾਤਰ ਇਹੀ ਲਾਉਂਦੀ ਹਾਂ, ਠੀਕ ਆ। ਜੇਕਰ ਕਿਸੇ ਨੇ ਗਿਫਟ ਗੁਫਟ ਦੇਣਾ ਹੋਵੇ, ਠੀਕ ਆ, ਮਜ਼ਾਕ ਕਰ ਰਹੀ ਹਾਂ। ਐਂਡ ਮੈਂ ਤੁਹਾਨੂੰ ਆਪਣੀ
ਮੰਗਦੀ ਹੋਈ ਰਿਹਾ ਕਰ, ਇੰਨੀ ਭੁੱਖੇ ਨੰਗੇ ਘਰੋਂ ਆ ਕਿ ਘਰ ਦੇ ਕੁਛ ਦਵਾਉਂਦੇ ਨਹੀਂ, ਜਿਹੜਾ ਤੈਨੂੰ ਵੀਡੀਓ ਦੇ ਵਿੱਚ ਮੰਗਣਾ ਪੈ ਰਿਹਾ ਵਾ। ਇੱਕ ਰੁਪਈਆ ਪਾਵਾਂ? ਗਾਂਹ ਚੱਲ ਫਿਰ।
ਐਵਰੀਵਨ, ਐਂਡ ਮੈਂ ਲਿਆ ਸੀ ਇਹ ਲੋਕਟ।
ਕਲਿੱਪ ਇੱਕ ਲਿਆ ਸੀ।
ਸੋ ਇਹ ਪਤਾ ਨਹੀਂ ਯਾਰ, ਉਦਾਂ ਲੱਗ ਰਿਹਾ ਨਾ ਜਿੱਦਾਂ ਮੰਗਲ ਸੂਤਰ ਹੁੰਦਾ। ਸੋ ਮੈਨੂੰ ਤਾਂ ਇਦਾਂ ਦੀ ਫੀਲਿੰਗ ਆ ਰਹੀ ਹੈ ਜਿੱਦਾਂ ਮੈਰਿਡ ਲੁੱਕ ਜੀ ਨਹੀਂ ਲੱਗ ਰਹੀ ਵੀ ਇਦਾਂ।
ਸਾਨੂੰ ਲੱਗ ਗਿਆ ਪਤਾ ਕਿ ਤੂੰ ਨਵਾਂ ਮੰਗਲ ਸੂਤਰ ਪਾਉਣ ਵਾਲਾ ਲੱਭਦੀ ਪਈ ਆ। ਇਹ ਵੀਡੀਓ ਬਣਾ ਕੇ ਨਾ ਦੱਸਿਆ ਕਰ ਕਿ ਮੈਂ ਲੋਕਟ ਲਿਆ। ਇਹ ਮੰਗਲ ਸੂਤਰ ਵਾਲੀ ਫੀਲਿੰਗ ਹੀ ਚੱਕਣ ਡਈ ਆ ਤੂੰ। ਕੋਈ ਨਹੀਂ ਮਿਲਣਾ ਤੈਨੂੰ ਹੁਣ, ਸੈਕਿੰਡ ਹੈਂਡ ਹੀ ਮਿਲੂਗਾ ਤੈਨੂੰ ਵੀ। ਹਾਂਜੀ, ਫਿਰ ਰੋਸਟਰ ਕਾਲਾ ਦੇ ਦਰਸ਼ਕੋ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਐਂਡ ਮਿਲਦੇ ਹੁਣ ਕਿਸੇ ਨਿਊ ਵੀਡੀਓ 'ਚ।